ਅਨਾਇਤ, ਕੀ ਕਰ ਰਹੇ ਆ? ਗੁਰਨੀਤ, ਤੁਸੀਂ ਕੀ ਕਰਦੇ ਆ?
ਸਬਜ਼ੀ ਬਣਾਉਂਦੀ ਆ।
ਅੱਛਾ, ਅਨਾਇਤ, ਤੁਸੀਂ ਕੀ ਕਰਦੇ ਆ?
ਮੈਂ ਉਹ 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 ਰੋਟੀ ਪਕਾਉਂਦੀ ਆ।
ਅੱਛਾ, ਕਿਹਦੇ ਲਈ ਬਣਾਉਣ ਲੱਗੀ ਆ?
ਫਿਰ ਨਾਨੀ ਮਿਲਦਾ।
ਕਿਹਦੇ ਲਈ ਰੋਟੀ ਬਣਾਉਣੀ ਆ?
ਪਾਪੇ ਲਈ।
ਅੱਛਾ, ਪਾਪਾ ਕਿੱਥੇ ਗਏ ਆ?
ਪਾਪਾ ਡਿਊਟੀ।
ਅੱਛਾ, ਤੇ ਆਪਕੀ ਮੰਮਾ ਕਿੱਥੇ ਗਏ ਆ?
ਇੱਥੇ।
ਮਾਮੇ ਪਿੰਡ?
ਹਾਂ।
ਅੱਛਾ, ਫਿਰ ਰੋਟੀ ਤੁਸੀਂ ਪਕਾ ਕੇ ਖਵਾਉਂਦੇ ਰੋਜ਼ ਹੀ?
ਹਾਂ।
ਰੋਜ਼?
ਹਾਂ।
ਸੱਚੀ? ਗੰਨੀ ਸਬਜ਼ੀ ਬਣਾਉਂਦੀ ਆ ਤੇ ਅਨਾਇਤ ਰੋਟੀ ਬਣਾਉਂਦੇ ਆ।
ਹਾਂ।
ਹੂੰ।
ਗਨੀਤ ਨੂੰ ਪੁੱਛੋ ਹਨਾ ਵੀ ਤੁਸੀਂ ਕੀ ਬਣਾਉਂਦੇ ਹੋ?
ਹੈਂ? ਗੁਰਨੀਤ, ਕਾਹਦੀ ਸਬਜ਼ੀ ਬਣਾਉਂਦੇ ਆ?
ਹਲਵੇ ਦੀ।
ਹਲਵੇ ਦੀ? ਵਾਓ।
ਗਾਜਰ ਦੀ ਬਣਾਉਂਦੀ ਆ।
ਅੱਛਾ, ਫਿਰ ਤੁਸੀਂ ਰੋਟੀਆਂ ਪਕਾਈ ਜਾਂਦੇ ਆ?
ਮੈਂ ਤਾਂ ਰੋਟੀ ਪਕਾਉਂਦੀ ਆ।
ਅੱਛਾ, ਠੀਕ ਆ।
ਬਿਨਾਂ।